ਉਨੱਤੀ ਅਗਸਤ ਉਨੱਤੀ ਅਗਸਤ ਦੁਪਹਿਰੇ ਸਾਢੇ ਗਿਆਰਾਂ ਵਜੇ ਦਾ ਮਾਹੌਲ ਇਹੋ ਜਿਹਾ। ਸਾਰੀ ਵੀਡੀਓ ਧਿਆਨ ਨਾਲ ਸੁਣਿਓ, ਇਹਦੇ ਵਿੱਚ ਸਾਰਾ ਨੋਟ ਆ। ਇਹ ਦੋ ਵਜੇ ਕਿੰਨਾ ਸੀ, ਚਾਰ ਵਜੇ ਕਿੰਨਾ ਜਾਂ ਸ਼ਾਮ ਨੂੰ ਕਿੰਨਾ ਰਹਿ ਗਿਆ, ਸਾਰਾ ਇਸੇ ਵੀਡੀਓ ਦੇ ਵਿੱਚ ਨੋਟ ਹੈਗਾ। ਬਹੁਤ ਜ਼ਰੂਰੀ ਵੀਡੀਓ ਆ, ਧਿਆਨ ਨਾਲ ਸੁਣਿਓ। ਇਹ ਮਾਹੌਲ ਸੀ ਸਾਢੇ ਗਿਆਰਾਂ ਵਜੇ ਦਾ। ਇੱਥੇ ਕੀ ਹੋਇਆ? ਰਾਤ ਚੰਡੀਗੜ੍ਹ ਜਾਂ ਨਾਲ ਲੱਗਦੇ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋਈ। ਮੈਂ ਕਿਤੇ ਇਹੋ ਜਿਹੀ ਬਾਰਿਸ਼ ਨਹੀਂ ਦੇਖੀ ਸੀਗੀ, ਇੰਨੀ ਜ਼ਿਆਦਾ ਜ਼ਬਰਦਸਤ, ਪਤਾ ਹੀ ਨਹੀਂ ਲੱਗ ਰਿਹਾ ਸੀ ਪਾਣੀ ਕਿੱਥੋਂ ਆਉਂਦਾ, ਕਿਵੇਂ ਆਉਂਦਾਗਾ। ਇੰਨੀ ਜ਼ਿਆਦਾ ਇੱਥੇ ਬਾਰਿਸ਼ ਹੋਈ ਹੈਗੀ। ਚੰਡੀਗੜ੍ਹ, ਮੋਹਾਲੀ ਜਾਂ ਉੱਪਰਲੇ ਪਾਸੇ ਪਹਾੜਾਂ ਦੇ ਵਿੱਚ, ਸਿਰਮੌਰ ਜ਼ਿਲ੍ਹੇ ਦੇ ਵਿੱਚ, ਸੋਲਨ ਦੇ ਵਿੱਚ, ਸਾਰੇ ਕਿਤੇ ਹੋਈ ਹੈਗੀ। ਜਿਵੇਂ ਮੋਰਨੀ ਹਿੱਲ ਹੋ ਗਿਆ, ਹਰਿਆਣੇ ਦੀਆਂ ਥਾਵਾਂ, ਇਹ ਸਾਰੀਆਂ ਥਾਵਾਂ ਦੇ ਉੱਤੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈਗੀ। ਕਰਦੇ ਹਾਂ ਆਪਾਂ ਗੱਲ, ਜਿਵੇਂ ਟਾਂਗਰੀ ਆ ਸਾਰੀ, ਉਹ ਉਹਨਾਂ ਦੇ ਵਿੱਚ ਕਿੰਨਾ ਪਾਣੀ ਆ, ਸਾਰਾ ਇਸੇ ਵੀਡੀਓ ਦੇ ਵਿੱਚ ਨੋਟ ਹੈਗਾ। ਜਦੋਂ ਇਹ ਬਾਰਿਸ਼ ਹੋਣ ਲੱਗੀ ਨਾ ਰਾਤ, ਤਾਂ ਸਾਰੇ ਜਿਹੜੇ ਕਿ ਜਿਵੇਂ ਸੁਖਨਾ ਲੇਕ ਜਾਂ ਸੁ ਜਾਂ ਕੁਸ਼ਲਿਆ ਡੈਮ, ਇਹਨਾਂ ਦੇ ਜਿਹੜੇ ਵਾਟਰ ਲੈਵਲ ਆ ਉਹ ਵਧਣ ਲੱਗ ਗਏ। ਖਾਸ ਕਰਕੇ ਸੁਖਨਾ ਲੇਕ ਦਾ ਸੁਖਨਾ ਲੇਕ ਦਾ ਪਾਣੀ ਦਾ ਪੱਧਰ ਵਧਿਆ ਤਾਂ ਉਹਨਾਂ ਨੇ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹਤੇ। ਇੱਕ ਤਾਂ ਬਾਰਿਸ਼ ਹੋ ਰਹੀ ਸੀ ਬਹੁਤ ਜ਼ਿਆਦਾ, ਉੱਪਰ ਤੋਂ ਸੁਖਨਾ ਲੇਕ ਦੇ ਫਲੱਡ ਗੇਟ ਖੁੱਲ੍ਹ ਗਏ, ਤਾਂ ਕਰਕੇ ਇਹਦੇ ਵਿੱਚ ਇੱਕਦਮ ਪਾਣੀ ਆਇਆ। ਹੋ ਸਕਦਾ ਕਸੈਲਾ ਡੈਮ ਦੇ ਵੀ ਖੋਲ੍ਹੇ ਹੋਣ, ਪਰ ਕਲੀਅਰ ਨਹੀਂ ਹੈਗਾ। ਸੁਖਨਾ ਦੇ ਕਲੀਅਰ ਆ, ਸੁਖਨਾ ਦੇ ਖੋਲ੍ਹੀ ਖੋਲ੍ਹੇ ਸੀ ਪੱਕਾ। ਉਸ ਤੋਂ ਬਾਅਦ ਕੀ ਹੋਇਆ? ਸਾਰਾ ਪਾਣੀ ਇਕੱਠਾ ਹੋ ਕੇ ਇਹਦੇ 'ਚ ਵਧਣ ਲੱਗ ਗਿਆ। ਜਿਹੜੀ ਇਹ ਬਾਰਿਸ਼ ਹੋਈ ਆ ਇੱਥੇ, ਕੁਛ ਤਾਂ ਲੋਕਲ ਹੋ ਗਈ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਇਹ ਸਾਰੀ ਬਾਰਿਸ਼ ਇੱਕਦਮ ਸਾਰਾ ਪਾਣੀ ਇਹਦੇ ਵਿੱਚ ਆਉਣ ਲੱਗ ਗਿਆ। ਉੱਪਰ ਤੋਂ ਪਹਾੜਾਂ ਦੇ ਵਿੱਚੋਂ ਸਿਰਮੌਰ ਜ਼ਿਲ੍ਹੇ ਦਾ ਪਾਣੀ ਹੋਰ ਸਾਰਾ ਉਹ ਇੱਕਦਮ ਇਹਦੇ ਵਿੱਚ ਆਉਣ ਲੱਗ ਗਿਆ। ਸੋਲਨ ਹੋ ਗਿਆ, ਹੋਰ ਹੋ ਗਿਆ। ਉਹਦੇ 'ਚ ਕੀ ਹੋਇਆ ਫਿਰ? ਇਹਦਾ ਜਿਹੜਾ ਪਾਣੀ ਦਾ ਪੱਧਰ ਆ ਇਸ ਵਕਤ ਸਾਢੇ ਗਿਆਰਾਂ ਵਜੇ ਤਕਰੀਬਨ ਇੱਥੇ ਪਹੁੰਚ ਗਿਆ। ਜਿਹੜਾ ਇਹ ਵਿਭਾਗ ਕੋਲੇ ਨੋਟ ਹੋਇਆ, ਉਹ ਇਹ ਸੱਤਰ ਹਜ਼ਾਰ ਕਿਊਸਕ ਹੋਇਆਗਾ। ਵਿਭਾਗ ਨੇ ਨੋਟ ਕੀਤਾ ਇਹ ਸੱਤਰ ਹਜ਼ਾਰ ਕਿਊਸਕ, ਬਹੁਤ ਜ਼ਿਆਦਾ ਪਾਣੀ ਆ ਇਹ। ਸਵੇਰੇ ਤਕਰੀਬਨ ਚਾਰ ਵਜੇ ਦੇ ਲਗਭਗ ਇਹਦੇ ਵਿੱਚ ਘੱਟ ਸੀਗਾ। ਜਿਹੜੀ ਤੁਸੀਂ ਮੇਰੀ ਪਹਿਲਾਂ ਵੀਡੀਓ 'ਚ ਦੇਖਿਆ ਹੈਗਾ, ਉਹ ਛੇ ਵਜੇ ਦੀ ਨੋਟ ਸੀਗੀ। ਹੁਣ ਇਹ ਸਾਢੇ ਗਿਆਰਾਂ, ਪੌਣੇ ਬਾਰਾਂ ਦੀ ਵੀਡੀਓ ਆ। ਪੌਣੇ ਬਾਰਾਂ ਵਜੇ ਇਹ ਪੂਰਾ ਵੱਧ ਗਿਆ ਸੀਗਾ, ਬਾਰਾਂ ਵਜੇ ਤੱਕ ਇਹ ਪੂਰਾ ਫੁੱਲ ਵੱਧ ਗਿਆ ਸੀਗਾ। ਉਸ ਤੋਂ ਬਾਅਦ ਇਹ ਘਟਣਾ ਸ਼ੁਰੂ ਹੋਇਆਗਾ। ਫਿਰ ਇਹ ਹੌਲੀ ਹੌਲੀ ਦੋ ਤਿੰਨ ਵਜੇ ਤੱਕ ਘਟਦਾ ਘਟਦਾ ਘਟੀ ਗਿਆਗਾ। ਸ਼ਾਮ ਤੱਕ ਆਉਂਦਾ ਆਉਂਦਾ ਇਹ ਘਟ ਗਿਆ, ਛੇ ਵਜੇ ਤੱਕ ਹੋਰ ਘਟ ਗਿਆ ਸੀਗਾ। ਅੱਗੇ ਦੇਖੋਗੇ ਵੀਡੀਓ ਦੇ ਵਿੱਚ। ਹੁਣ ਜ਼ਰੂਰੀ ਗੱਲ ਮੈਂ ਤੁਹਾਨੂੰ ਕੀ ਕਹਿਣਾ ਗਾ, ਬਾਰਿਸ਼ ਹੋ ਗਈ ਜੋ ਹੋਣਾ ਸੀ ਹੋ ਗਿਆ, ਪਾਣੀ ਵੀ ਜਿਹੜਾ ਇਹ 'ਚ ਆਉਣਾ ਸੀ ਆ ਗਿਆ। ਇਹ ਪਾਣੀ ਇੰਨਾ ਸੌਖਾ ਨਹੀਂ ਲੰਘਦਾ ਗਾ, ਇਹ ਪਾਣੀ ਬਹੁਤ ਜ਼ਿਆਦਾ ਹੈਗਾ। ਮੂਹਰੇ ਘੱਗਰ ਭਰਿਆ ਹੋਇਆ ਹੈਗਾ, ਪਟਿਆਲੇ ਤੱਕ ਖਾਲੀ ਆ, ਉਸ ਤੋਂ ਅੱਗੇ ਭਰਿਆ ਹੋਇਆ ਹੈਗਾ। ਇਹ ਇੰਨਾ ਸੌਖਾ ਨਹੀਂ ਲੰਘਣਾ ਗਾ। ਤੁਹਾਡੇ ਵਾਸਤੇ ਜਿਹੜੀ ਇਹ ਰਾਤ ਆ, ਇੱਕ ਦੋ ਦਿਨ ਆ, ਬਹੁਤ ਅਹਿਮ ਨੇਗੇ। ਖਾਸ ਕਰਕੇ ਖਨੌਰੀ ਤੋਂ ਅੱਗੇ, ਚੀਕੇ ਤੋਂ ਅਗਲੇ ਪਾਸੇ ਵਾਲੇ ਚੀਕ, ਜਿਹੜਾ ਚੀਕੇ ਵਾਲਾ ਹੈੱਡ ਆ ਨਾ, ਉਸ ਤੋਂ ਅੱਗੇ ਚਾਂਦਪੁਰਾ ਸੈਫਨ ਦੇ ਇੱਕ ਤੁਹਾਡੇ ਵਾਸਤੇ ਇਹ ਬਹੁਤ ਅਹਿਮ ਰਾਤ ਆ ਗਈ ਆਹ ਵਾਲੀ। ਇਸ ਤੋਂ ਅਗਲੀ ਰਾਤ, ਦੋ ਰਾਤਾਂ ਲੰਘਾ ਲਓ, ਵਧੀਆ ਰਹਾਂਗੇ। ਜਿਹੜੇ ਦੂਸਰੇ ਪੱਤਰਕਾਰ ਆ ਜਾਂ ਕੁਛ ਆ, ਉਹ ਚੀਜ਼ ਤਾਂ ਮੈਂ ਹੈ ਨਹੀਂਗਾ, ਮੈਂ ਵੀ ਇੱਕ ਕਿਸਾਨ ਹੈਗਾ, ਤੁਹਾਡੇ ਵਰਗੇ ਹੀ ਆ। ਮੈਂ ਤੁਹਾਨੂੰ ਦਾਅਵਾ ਕਰਦਾਗਾ, ਦੋ ਰਾਤਾਂ ਲੰਘਾ ਲਓ, ਬਹੁਤ ਵਧੀਆ ਰਹਾਂਗੇ, ਬਹੁਤ ਵਧੀਆ, ਆਪਾਂ ਸਾਰੇ ਵਧੀਆ ਰਹਾਂਗੇ। ਮੈਂ ਵੀ ਤੁਹਾਡੇ ਨਾਲ ਹੀ ਹੈਗਾ, ਕਿਉਂਕਿ ਜਿਹੜਾ ਚਾਂਦਪੁਰੇ ਪਾਣੀ ਚੱਲੀ ਜਾਂਦਾ ਨਾ, ਉਹ ਪਹਿਲਾਂ ਹੀ ਪਾਣੀ ਜ਼ਿਆਦਾ ਹੀ ਹੈਗਾ।
ਉਹਨੂੰ ਸਾਈਫਨ ਨੂੰ ਕਲੀਅਰ ਹੋਏ ਬਿਨਾਂ ਇਹ ਪਾਣੀ ਨਹੀਂ ਲੰਘਣਾਗਾ। ਤੁਸੀਂ ਦੋ ਦਿਨ ਪੂਰਾ ਸਖਤ ਪਹਿਰਾ ਦੇਣਾਗਾ। ਅੱਜ ਦੀ ਰਾਤ ਹੋ ਗਈ, ਅਗਲੀ ਰਾਤ ਹੋ ਗਈ, ਦੋ ਦਿਨ ਨਾ ਸੋਵਾਂਗੇ ਕੋਈ ਫਰਕ ਨਹੀਂ ਪੈਣ ਲੱਗਿਆ। ਇਹ ਇੰਨਾ ਸੌਖਾ ਪੈਂਡਾ ਨਹੀਂ ਛੁੱਟਦਾ, ਕਿਉਂਕਿ ਇਕੱਲਾ ਆਹੀ ਪਾਣੀ ਨਹੀਂ ਜਿਹੜਾ ਤੁਹਾਨੂੰ ਦਿਸੀ ਜਾਂਦਾਗਾ, ਜਿਹੜੀਆਂ ਇਹਦੀਆਂ ਹੋਰ ਨਦੀਆਂ ਗੀਆਂ ਉਹਨਾਂ ਦੇ ਵਿੱਚ ਵੀ ਬਹੁਤ ਪਾਣੀ ਹੈਗਾ। ਜਿਵੇਂ ਟਾਂਗਰੀ ਹੋ ਗਈ, ਮਾਰਕੰਡਾ ਦੇਖੋ ਕਿੱਥੇ ਪਹੁੰਚੀ ਖੜੀ ਆ। ਟਾਂਗਰੀ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆਗਾ। ਅਫਵਾਹ ਤਾਂ ਇਹ ਫੈਲਾਈ ਗਈ ਸੀ ਵੀ ਮੋਰਨੀ ਹਿੱਲ ਦੇ ਵਿੱਚ ਬੱਦਲ ਫਟਿਆਗਾ, ਪਰ ਬੱਦਲ ਫਟਣ ਵਾਲੀ ਗੱਲ ਤਾਂ ਇਹੋ ਜਿਹੀ ਕੋਈ ਸੁਣੀ ਨਹੀਂ ਹੈਗੀ। ਪਰ ਮੋਰਨੀ ਹਿੱਲ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈਗੀ। ਟਾਂਗਰੀ ਹੈ ਜਾਂ ਮਾਰਕੰਡਾ, ਉੱਧਰਲੇ ਪਾਸੇ ਪੂਰਾ ਫੁੱਲ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆਇਆਗਾ ਟਾਂਗਰੀ ਦੇ ਵਿੱਚ। ਖਾਸ ਕਰਕੇ ਜਿਵੇਂ ਮਾਰਕੰਡਾ ਹੋ ਗਈ, ਸਾਰੀਆਂ ਨਦੀਆਂ ਇਹ ਭਰੀਆਂ ਵੀ ਆਈਆਂ। ਜਿਹੜਾ ਪਾਣੀ ਆ ਦੇਖ ਰਹੇ ਹੋ ਕੱਲਾ ਘੱਗਰ ਦਾ ਇਹੀ ਨਹੀਂ ਹੈਗਾ, ਜਿਹੜੇ ਹੋਰ ਨਦੀਆਂ ਗੀਆਂ ਉਹ ਵੀ ਬਹੁਤ ਭਰੀਆਂ ਵੀ ਆਈਆਂ। ਇੱਕ ਆਹ ਹੋਰ ਡਰੇਨ ਆ, ਆਹ ਦੇਖੋ ਇਹ ਡਰੇਨ ਡੇਰਾਬੱਸੀ ਵਾਲਾ ਗਾ, ਇਹ ਵੀ ਦੇਖੋ ਕਿਵੇਂ ਇਹਦੇ ਵਿੱਚ ਪੈ ਰਿਹਾ ਹੈਗਾ। ਇਹ ਜਿਹੇ ਛੋਟੇ ਛੋਟੇ ਡਰੇਨ ਇਹਦੇ ਵਿੱਚ ਬਹੁਤ ਪੈ ਰਹੇ ਆ। ਅੱਜ ਮੈਂ ਸੰਗਰੂਰ ਗਿਆ ਸੀਗਾ, ਪਟਿਆਲੇ ਦੇ ਕੋਲੋਂ ਮੈਂ ਦੇਖਦਾ ਰਿਹਾ ਜਿਹੜੀ ਉਹ ਸਰਹੰਦ ਵਾਲੇ ਪਾਸਿਓਂ ਆਉਂਦੀ ਆ, ਇੱਕ ਦੋ ਹੋਰ ਜਿਹੜੇ ਛੋਟੇ ਚੋਅ ਆ ਉਹ ਮੈਂ ਪੈਂਦੇ ਦੇਖੇ ਇਹਦੇ ਵਿੱਚ। ਹੁਣ ਇਹਦੇ ਵਿੱਚ ਮਾਹੌਲ ਇਹੋ ਜਿਹਾ ਗਾ, ਸ਼ਾਮ ਦੇ ਛੇ ਵਜੇ ਵੇ ਸਾਢੇ ਛੇ ਵਜੇ ਇਹੋ ਜਿਹਾ ਮਾਹੌਲ ਹੈਗਾ। ਇੰਨਾ ਘਟ ਗਿਆ ਹੁਣ। ਜਿਹੜਾ ਆਹ ਪਾਣੀ ਆ, ਇਹ ਪਾਣੀ ਹੈਗਾ ਗਾ ਜਿਹੜਾ ਲੋਕਾਂ ਦੇ ਖੇਤਾਂ ਦੇ ਵਿੱਚ ਵੜਿਆ ਸੀ, ਉਹ ਮੁੜ ਕੇ ਹੁਣ ਇਹਦੇ ਵਿੱਚ ਆ ਰਿਹਾ ਹੈਗਾ। ਜਿਹੜਾ ਆਹ ਸਾਰਾ ਤੁਸੀਂ ਪਾਣੀ ਦੇਖਦੇ ਹੋ ਨਾ, ਇਹ ਜਿਹੜਾ ਲੋਕਾਂ ਦੇ ਖੇਤਾਂ 'ਚ ਗਿਆ ਸੀ ਮੁੜ ਕੇ ਇਹਦੇ ਵਿੱਚ ਪੈਣ ਲੱਗ ਰਿਹਾ ਹੈਗਾ। ਤਾਂ ਮੈਂ ਤੁਹਾਨੂੰ ਕਹਿਣਾ ਗਾ ਵੀ ਇੰਨਾ ਛੇਤੀ ਪੈਂਡਾ ਨਹੀਂ ਛੁੱਟਣਾਗਾ। ਜੇ ਆਪਾਂ ਕਹੀਏ ਵੀ ਇਹ ਤੋਂ ਆਪਾਂ ਨੂੰ ਪੈਂਡਾ ਛੁੱਟ ਜੂਗਾ, ਇੰਨਾ ਛੇਤੀ ਨਹੀਂ ਕੰਮ ਨਿਬੜਨਾਗਾ, ਕਿਉਂਕਿ ਜਿਹੜਾ ਪਾਣੀ ਖੇਤਾਂ ਦੇ ਵਿੱਚ ਫੈਲਿਆ ਹੋਇਆ ਸਾਰਾ ਮੋੜ ਕੇ ਇਸੇ ਦੇ ਵਿੱਚ ਪੈਣਾਗਾ। ਤੇ ਅੱਗੇ ਜਿਹੜੇ ਪਾਸੇ ਹੋਰ ਬਾਰਿਸ਼ ਹੋਈ ਜਾਂਦੀ ਹੈ, ਜਿਵੇਂ ਅੱਜ ਮੈਨੂੰ ਪਟਿਆਲੇ ਤੋਂ ਵੀ ਇੱਕ ਦੋ ਕਮੈਂਟ ਆਏ ਆਪਣੀ ਪਹਿਲਾਂ ਵਾਲੀ ਵੀਡੀਓ ਤੇ। ਉਸ ਤੋਂ ਅਗਲੀ ਗੱਲ ਕੀ ਹੈਗੀ, ਜਿਹੜੇ ਅਗਲੇ ਪਾਸੇ ਆ ਗਏ ਨਾ, ਉਸ ਪਾਸੇ ਬਾਰਿਸ਼ ਹੈਗੀ ਹੈਗੀ। ਜਿਵੇਂ ਪਟਿਆਲਾ ਹੈਗਾ, ਪਟਿਆਲੇ ਜਦੋਂ ਮੈਂ ਅੱਜ ਗਿਆਗਾ, ਕਿਤੇ ਕਿਤੇ ਪਟਿਆਲੇ ਦੇ ਕਿਸੇ ਕਿਸੇ ਪਿੰਡ ਦੇ ਵਿੱਚ ਅੱਜ ਉਧਰਲੇ ਪਾਸੇ ਬਾਰਿਸ਼ ਹੈਗੀ ਸੀਗੀ। ਉਸ ਤੋਂ ਬਾਅਦ ਜਾਖਲ ਦੀਆਂ ਵੀਡੀਓ ਦੇਖੀਆਂ ਗਈਆਂ, ਹੋਰ ਦੇਖੀਆਂ ਗਈਆਂ, ਉਹ ਵੀ ਬਹੁਤ ਅਹਿਮ ਨੇਗੀਆਂ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਗਾ ਇੰਨਾ ਛੇਤੀ ਪੈਂਡਾ ਨਹੀਂ ਸੁੱਟਣਾਗਾ। ਇੱਥੋਂ ਲੱਗਦਾ ਵੀ ਇਹ ਘਟ ਗਿਆ, ਪਰ ਇਹਦੇ ਵਿੱਚ ਮੋੜ ਕੇ ਸਾਰਾ ਪਾਣੀ ਪੈ ਰਿਹਾ ਹੈਗਾ। ਜਿਹੜੇ ਅਗਲੇ ਖੇਤ ਨੇਗੇ ਉਹ ਵੀ ਸਾਰਾ ਪਾਣੀ ਇਹਦੇ ਵਿੱਚ ਪੈ ਰਿਹਾ ਹੈਗਾ। ਬਾਕੀ ਰਹਿ ਗਈ ਟਾਂਗਰੀ, ਮਾਰਕੰਡਾ ਜਾਂ ਅੰਬਾਲੇ ਵਾਲਾ ਪਾਸਾ। ਅੰਬਾਲੇ ਬਹੁਤ ਬਾਰਿਸ਼ ਹੋਈ ਹੈਗੀ, ਸ਼ਾਹਬਾਦ ਮਾਰਕੰਡਾ ਬਾਰਿਸ਼ ਹੋਈ ਹੈਗੀ, ਉਹ ਸਾਰੀ ਬਾਰਿਸ਼ ਇਹਦੇ ਵਿੱਚ ਹੀ ਆਉਣੀ ਹੈਗੀ। ਤੁਹਾਨੂੰ ਪਤਾ ਹੀ ਹੈ ਵੀ ਅੰਬਾਲੇ ਦਾ ਸਾਰਾ ਪਾਣੀ, ਸ਼ਾਹਬਾਦ ਮਾਰਕੰਡਾ ਦਾ ਉਹ ਸਾਰਾ ਪਾਣੀ ਘੁੰਮ ਘੁਮਾ ਕੇ ਇਹਦੇ ਵਿੱਚ ਹੀ ਆਉਣਾਗਾ। ਚੰਗੀ ਗੱਲ ਇੱਕ ਇਹ ਹੈਗੀ, ਉੱਪਰਲੇ ਪਾਸੇ ਇੱਕ ਵਾਰੀ ਬਾਰਿਸ਼ ਬੰਦ ਹੈਗੀ। ਹਿਮਾਚਲ ਦੇ ਵਿੱਚ ਸਿਰਮੌਰ, ਸੋਲਨ ਬਾਰਿਸ਼ ਇਸ ਪਾਸੇ ਬੰਦ ਹੈਗੀ, ਚੰਡੀਗੜ੍ਹ ਬੰਦ ਹੈਗੀ, ਮੋਹਾਲੀ ਬੰਦ ਆ। ਪਰ ਫਿਰ ਵੀ ਕੀ ਪਤਾ ਹੁਣ ਰਾਤ ਦੇਖੋ, ਕੱਲ੍ਹ ਕਿੰਨਾ ਵਧੀਆ ਮੌਸਮ ਸੀਗਾ, ਪਰ ਰਾਤ ਨੂੰ ਕੀ ਹੋ ਗਿਆ ਉਹ ਦੇਖ ਕੇ ਮੈਂ ਡਰਦਾਗਾ। ਮੈਨੂੰ ਉਹੀ ਫੇਰ ਯਾਦ ਆਈ ਜਾਂਦਾ ਵੀ ਕੱਲ੍ਹ ਕਿਹੋ ਜਿਹਾ ਮਾਹੌਲ ਸੀ ਤੇ ਰਾਤ ਨੂੰ ਕੀ ਹੋ ਗਿਆ। ਕੱਲ੍ਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ, ਕੱਲ੍ਹ ਇੱਥੇ ਕੁਛ ਨਹੀਂ ਸੀ, ਬਿਲਕੁਲ ਸੁੱਕਾ ਪਿਆ ਸੀ ਤੇ ਰਾਤ ਨੂੰ ਇਹਦੇ ਵਿੱਚ ਕੀ ਹੋ ਗਿਆ। ਉਹੀ ਗੱਲ ਮੈਨੂੰ ਫੇਰ ਯਾਦ ਆਉਂਦੀ ਹੈ ਵਾਰ-ਵਾਰ ਦਿਨ ਵੀ ਆਪਾਂ ਇਹਤੇ ਪਹਿਰਾ ਦੇਈਏ। ਦੁਬਾਰਾ ਮੈਂ ਤੁਹਾਨੂੰ ਫੇਰ ਰਿਪੀਟ ਕਰ ਦਿੰਦਾ ਗਾ, ਇਸ ਵਕਤ ਇਹਦੇ ਵਿੱਚ ਸੁਖਨਾ ਲੇਕ ਜਾਂ ਕਿਸੇ ਪਾਸਿਓਂ ਹੋਰ ਪਾਣੀ ਇਸ ਵਕਤ ਨਹੀਂ ਛੱਡਿਆ ਹੋਇਆਗਾ। ਆਹ ਦੇਖੋ ਜਿਹੜੇ ਆਹ ਛੋਟੇ ਛੋਟੇ ਡਰੇਨ ਆ ਨਾ, ਇਹੋ ਜਿਹੇ ਬਹੁਤ ਪਈ ਜਾਂਦੇ ਇਹਦੇ ਵਿੱਚ।
ਆਹ ਡਰੇਨ ਮੈਂ ਬਾਅਦ ਚ ਨੋਟ ਕੀਤਾਗਾ, ਇਹ ਕਿਤੇ ਰਸਤੇ ਦੇ ਵਿੱਚੋਂ ਪੈ ਰਿਹਾ ਸੀ। ਇਹੋ ਜਿਹੇ ਬਹੁਤ ਡਰੇਨ ਇਹਦੇ ਵਿੱਚ ਪੈ ਰਹੇ ਨੇਗੇ। ਦੁਬਾਰਾ ਫਿਰ ਰਿਪੀਟ ਕਰ ਦਿੰਨਾਗਾ, ਇਸ ਵਕਤ ਇਹਦੇ ਵਿੱਚ ਜਿਵੇਂ ਲੇਕ ਦੇ ਵਿੱਚ ਹੋ ਗਿਆ ਜਾਂ ਕਸ਼ੱਲਿਆ ਡੈਮ 'ਚ ਹੋ ਗਿਆ, ਇਹੋ ਜਿਹਾ ਪਾਣੀ ਇਹਦੇ ਵਿੱਚ ਨਹੀਂ ਪੈ ਰਿਹਾ। ਬਾਰਿਸ਼ ਇੱਕ ਵਾਰੀ ਬੰਦ ਆ ਗਈ, ਸੋਲਨ ਸਿਰਮੌਰ ਸਾਰੇ ਪਾਸੇ ਬੰਦ ਆ ਗਈ, ਮੋਹਾਲੀ ਬੰਦ ਆ, ਚੰਡੀਗੜ੍ਹ ਬੰਦ ਆ। ਇਹ ਚੰਗੀ ਗੱਲ ਆ ਵੀ ਬਾਰਿਸ਼ ਰੁਕੀ ਵੀ ਹੈਗੀ, ਪਰ ਇੰਨਾ ਸਿੱਧੀ ਪੈਂਡਾ ਨਹੀਂ ਛੁੱਟਣਾਗਾ। ਆਹ ਦੇਖੋ ਕਿੰਨਾ ਪਾਣੀ ਆ ਇਹ, ਸੱਤਰ ਹਜ਼ਾਰ ਕਿਊਸਕ ਇਹ ਨੋਟ ਹੋਇਆ ਵੈਗਾ। ਸਾਰਾ ਪਾਣੀ ਖੇਤਾਂ ਦੇ ਵਿੱਚ ਗਿਆ ਸੀ, ਦੁਬਾਰੇ ਇਸੇ ਦੇ ਵਿੱਚ ਆਉਣਾਗਾ। ਦੋ ਦਿਨ ਬਹੁਤ ਅਹਿਮ ਆ ਤੁਹਾਡੇ ਵਾਸਤੇ। ਪਹਿਰਾ ਦੇ ਲਓ ਪੂਰਾ ਸਖਤ। ਸਵੇਰੇ ਤਕਰੀਬਨ ਛੱਤੀ ਘੰਟੇ ਆਪਾਂ ਦੇਖੇ ਸੀ ਵੀ ਛੱਤੀ ਘੰਟੇ 'ਚ ਇਹ ਪਹੁੰਚੂਗਾ। ਹੁਣ ਘੰਟੇ ਤੁਹਾਡੇ ਕੋਲ ਘੱਟ ਕੇ ਦੇ ਲਓ, ਚੌਵੀ ਰਹਿ ਗਏ, ਕਿੰਨੇ ਰਹਿ ਗਏ, ਓਨੇ ਟਾਈਮ ਦੇ ਵਿੱਚ ਵਿੱਚ ਇਹ ਪਾਣੀ ਪਹੁੰਚ ਜਾਣਾ, ਕਿਉਂਕਿ ਅੱਗੇ ਪਾਣੀ ਹੈਗਾ, ਪਾਣੀ ਨਾਲ ਪਾਣੀ ਰਲ ਕੇ ਛੇਤੀ ਪਹੁੰਚ ਜਾਂਦਾ ਹੈਗਾ। ਉਹ ਤੁਸੀਂ ਦੇਖੋ ਵੀ ਚਾਂਦਪੁਰੇ ਕਿੰਨਾ ਹੁਣ, ਉਹ ਮੈਨੂੰ ਪਤਾ ਨਹੀਂ ਹੈਗਾ ਵੀ ਕਿੰਨਾ ਘਟਿਆ ਕਿੰਨਾ ਨਹੀਂ ਹੈਗੇ। ਬਹੁਤ ਅਹਿਮ ਜਿਹੜੀ ਰਾਤ ਇਹ ਰਾਤ ਆ ਗਈ, ਅਗਲੀ ਰਾਤ ਆ, ਇਹ ਦੋ ਦਿਨ ਬਹੁਤ ਅਹਿਮ ਆਗੇ। ਪੂਰਾ ਸਖਤ ਪਹਿਰਾ ਦੇ ਕੇ ਦੋ ਦਿਨ ਲੰਘਾ ਲਓ, ਉਸ ਤੋਂ ਬਾਅਦ ਕੋਈ ਚੱਕਰ ਨਹੀਂ ਪੈਣਾਗਾ। ਸਤਿ ਸ਼੍ਰੀ ਅਕਾਲ।